ਹੋ ਨਾਲ ਵਿੱਦਿਆ ਦੇ ਬਣੀਂਦਾ ਮਹਾਨ ਹੈ, ਇਹ ਤੋਂ ਬਿਨਾਂ ਬੰਦਾ ਪਸ਼ੂ ਦੇ ਸਮਾਨ ਹੈ। ਉੱਚਾ ਵਿੱਦਿਆ ਦੇ ਨਾਲ ਖਾਨਦਾਨ ਹੈ। ਗੱਲਾਂ ਚੰਗੀਆਂ ਨੇ ਉਹੀ ਜੋ ਮਨਾਂ ਨੂੰ ਭਾਉਂਦੀਆਂ, ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ, ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ। ਹਰ ਵਿਸ਼ੇ ਤੇ ਕਿਤਾਬਾਂ ਰਹੀਆਂ ਬੋਲ ਜੀ, ਖਾਨੇ ਦਿੰਦੀਆਂ ਦਿਮਾਗ ਦੇ ਖੋਲ੍ਹ ਜੀ। ਦੇਣ ਪੋਤੜੇ ਇਹ ਕਈਆਂ ਦੇ ਫਰੋਲ ਜੀ, ਸੱਚ ਝੂਠ ਦਾ ਨਿਬੇੜਾ ਇਹੀ ਨੇ ਕਰਾਉਂਦੀਆਂ। ਲੱਗੇ ਮਨਾਂ ਵਿੱਚ ਜਾਲੇ ਜੋ ਕਿਤਾਬਾਂ ਲਾਹੁੰਦੀਆਂ, ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ। ਲੋਕੀ ਪੜ੍ਹਦੇ ਨਹੀਂ ਜਿਹੜੇ ਇਤਿਹਾਸ ਜੀ, ਕਰ ਸੱਚ ਦੀ ਨਾ ਸਕਦੇ ਤਲਾਸ਼ ਜੀ। ਹੁੰਦੇ ਗਿਆਨ ਤੋਂ ਵਿਹੂਣੇ ਨਹੀਂ ਪਾਸ ਜੀ। ਇਹੀ ਜ਼ਿੰਦਗੀ ਨੂੰ ਸਦਾ ਚਾਰ ਚੰਨ ਲਾਉਂਦੀਆਂ। ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ, ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ। ਚੰਗੀ ਸੂਝ ਬਣੇ ਪੜ੍ਹ ਵਿਗਿਆਨ ਜੀ, ਮੈਨੂੰ ਚੰਗੀਆਂ ਕਿਤਾਬਾਂ ਉੱਤੇ ਮਾਣ ਜੀ। ਪਈਆਂ ਘਰ ਦੀ ਏ ਬਣਦੀਆਂ ਸ਼ਾਨ ਜੀ, ਸਾਡੇ ਫਰਜ਼ ਅਧਿਕਾਰ ਇਹੀ ਨੇ ਸਿਖਾਉਂਦੀਆਂ। ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ, ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ। ਸਦਾ ਪੜ੍ਹੀਏ ਕਿਤਾਬਾਂ ਨਾਲ ਗੌਰ ਦੇ, ਕੰਮ ਵਿਗੜੇ ਹੋਏ ਪੜ੍ਹ ਕੇ ਹੈ ਸੌਰਦੇ। ਕਿੱਸੇ ਦੱਸਣ ਇਹ ਰਾਵੀ ਤੇ ਲਾਹੌਰ ਦੇ, ਤੀਜੀ ਅੱਖ ਬਣ ਇਹ ਰਸਤਾ ਦਿਖਾਉਂਦੀਆਂ। ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ, ਲੱਗੇ ਮਨਾਂ ਵਿੱਚ ਜਾਲੇ ਹੈ ਕਿਤਾਬਾਂ ਲਾਹੁੰਦੀਆਂ। ਇਹੀ ਹੁੰਦੀਆਂ ਗਿਆਨ ਦਾ ਸਰੋਤ ਜੀ, ਸਦਾ ਪੂਜਦੇ ਗਿਆਨ ਨੂੰ ਹੀ ਲੋਕ ਜੀ। ਗਿਆਨ ਛੱਟ ਦਿੰਦਾ ਝੂਠ ਦਾ ਮਖੌਟ ਜੀ, ਗਿਆਨੀ ਗਿਆਨ ਨਾਲ ਹੀ ਗਿਆਨ ਵਰਗੇ ਕਹਾਉਂਦੇ ਐ। ਲੈ ਕੇ ਪੜ੍ਹਿਓ ਕਿਤਾਬਾਂ ਜੋ ਗਿਆਨ ਚਾਹੁੰਦੇ ਐ, ਲੈ ਕੇ ਪੜ੍ਹਿਓ ਕਿਤਾਬਾਂ ਜੋ ਗਿਆਨ ਚਾਹੁੰਦੇ ਐ।